ਹੋ ਗਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਤੇ ਬਹੁਤ ਧਿਆਨ ਨਾਲ ਇਸ ਵੀਡੀਓ ਨੂੰ ਸੁਣਿਓ ਤੇ ਸ਼ੇਅਰ ਵੀ ਕਰਿਓ। ਜਿਹੜੇ ਲੋਕ ਬਾਦਲ ਸਾਹਿਬ ਦਾ ਵਿਰੋਧ ਕਰਦੇ ਨੇ, ਅਕਾਲੀ ਦਲ ਦਾ ਵਿਰੋਧ ਕਰਦੇ ਨੇ, ਸੋਸ਼ਲ ਮੀਡੀਆ ਤੇ ਬਹੁਤ ਆਂਡੀਆਂ ਖਬਰਾਂ ਆ ਰਹੀਆਂ ਵਾ, ਕੋਈ ਕਮੈਂਟ ਕਰਦਾ, ਕਈ ਕੁਛ ਬੋਲ ਰਹੇ ਨੇ ਬਾਦਲ ਸਾਹਿਬ ਦੇ ਬਰਖਲਾਫ। ਉਹਨਾਂ ਲੋਕਾਂ ਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਮੈਂ ਪਹਿਲੋਂ ਵੀਡੀਓ ਪਾਈ ਸੀ ਤੇ ਮੈਂ ਕਿਹਾ ਸੀ ਕਿ ਬਾਦਲ ਸਾਹਿਬ ਦੇ ਨਾਲ ਗਰੀਬ ਵਰਗ ਦਿਲੋਂ ਜੁੜਿਆ, ਦਿਲੋਂ ਇੱਥੋਂ, ਤੇ ਬਾਦਲ ਸਾਹਿਬ ਦੇ ਨਾਲ ਗਰੀਬਾਂ ਦੀਆਂ ਦੁਆਵਾਂ ਵਾ, ਤੇ ਜਿਹਦੇ ਨਾਲ ਗਰੀਬ ਵਰਗ ਦੀ ਦੁਆ ਹੁੰਦੀ ਨਾ, ਅਰਦਾਸਾਂ ਹੁੰਦੀਆਂ ਨਾ, ਉਹ ਬੰਦਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦਾ, ਉਹ ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦੀ ਆ। ਹੁਣ ਮੇਰੀ ਕੋਲ ਇੱਕ ਵੀਡੀਓ ਆ, ਇਹ ਵੀਡੀਓ ਸੁਣਿਓ ਕਿ ਬਠਿੰਡੇ ਦਾ ਇੱਕ ਗਰੀਬ ਸਿੱਖ ਮਿਹਨਤ ਮਜ਼ਦੂਰੀ ਕਰਨ ਵਾਲਾ, ਉਹ ਕਿਤੇ ਕੰਮ ਕਰਦਾ, ਸਿਰਫ ਉਹਦੀ 11,000 ਰੁਪਇਆ ਤਨਖਾਹ ਜੇ। ਔਰ ਜਿਹੜੇ ਰੌਲਾ ਪਾਉਂਦੇ ਨਾ, ਮੈਂ ਦਾਅਵੇ ਨਾਲ ਕਹਿ ਦਿੰਦਾ ਕਿ ਇਹਨਾਂ ਨੇ ਕਦੀ ਰੁਪਈਏ ਦੀ ਕਿਸੇ ਦੀ ਮਦਦ ਨਹੀਂ ਕੀਤੀ ਹੋਣੀ, ਔਰ ਐਡਾ ਇਹਨਾਂ ਦਾ ਦਿਲ ਵੀ ਹੈ ਨਹੀਂਗਾ। ਇਹ ਵਿਦੇਸ਼ਾਂ 'ਚੋਂ ਫੰਡ ਇਕੱਠਾ ਕਰਨ ਵਾਲੇ ਨੇ ਔਰ ਇਹਨਾਂ ਦੇ ਪੱਲੇ ਕੱਖ ਨਹੀਂ ਹੈਗੇ। ਤੇ ਬਾਦਲ ਸਾਹਿਬ ਦੇ ਨਾਲ ਆ ਗਰੀਬ ਲੋਕ, ਪੰਜਾਬ ਦਾ ਹਰ ਵਰਗ ਜੁੜਿਆ। ਹੁਣ ਉਹ ਗਰੀਬ ਕੀ ਕਹਿੰਦਾ ਬੰਦਾ, ਕਹਿੰਦਾ ਜੀ ਜਦੋਂ ਬੀਬਾ ਜੀ ਨੇ ਇਲੈਕਸ਼ਨ ਲੜੀ, 4 ਤਰੀਕ ਨੂੰ ਰਿਜ਼ਲਟ ਨਿਕਲਿਆ, 4 ਤਰੀਕ ਤੋਂ ਪਹਿਲੋਂ ਕਹਿੰਦਾ ਕਿ ਮੈਂ ਸ਼ਰਤ ਲਾਉਣਾ ਕਿ ਪਹਿਲੋਂ ਬੀਬਾ ਜੀ 15-16 ਹਜ਼ਾਰ ਤੋਂ ਵੱਧ ਲੀਡ ਨਾਲ ਜਿੱਤੇ ਸੀ ਔਰ ਐਰਕੀ 25-26 ਤੋਂ ਪਲੱਸ, 25-26 ਹਜ਼ਾਰ ਤੋਂ ਪਲੱਸ ਵੋਟਾਂ ਦੇ ਨਾਲ ਜਿੱਤਣਗੇ। ਮਤਲਬ ਉਹਨੂੰ ਵਿਸ਼ਵਾਸ ਸੀ, ਉਹਨੂੰ ਯਕੀਨ ਸੀ ਕਿ ਅਸੀਂ ਵੋਟਾਂ ਪਾਉਣੀਆਂ ਵਾ ਬਾਦਲ ਸਾਹਿਬ ਨੇ ਤੇ ਬਾਦਲ ਸਾਹਿਬ ਨੇ ਜਿੱਤਣਾ। ਮਤਲਬ ਉਸ ਬੰਦੇ ਨੂੰ ਇੰਨਾ ਵਿਸ਼ਵਾਸ ਸੀ। ਮੈਂ ਤੁਹਾਨੂੰ ਵੀਡੀਓ ਵਿਖਾਉਣਾ ਉਸ ਬੰਦੇ ਦਾ, ਔਰ ਇਹੋ ਜਿਹੇ ਬੰਦੇ ਦੇ ਅੱਗੇ ਸਿਰ ਝੁਕਦਾ। ਔਰ ਅਸੀਂ ਕਹਿੰਦੇ ਕਿ ਇਹੋ ਜਿਹੇ ਬੰਦੇ ਦਾ ਮਾਣ ਸਤਿਕਾਰ ਬਣਦਾ ਵੀ, ਔਰ ਇਹਨੂੰ ਕਹਿੰਦੇ ਦਿਲੋਂ ਪਿਆਰ। ਆਹ ਸੁਣਿਓ।
ਇੱਕ ਮਹੀਨੇ ਤਨਖਾਹ ਨਹੀਂ ਸ਼ਰਤ ਲਾ ਸਕਦਾ, ਜ਼ਿਆਦਾ ਤਾਂ ਨਹੀਂ, ਗਰੀਬ ਬੰਦਾ ਮੈਂ।
ਅੱਛਾ, 11,000 ਸ਼ਰਤ ਹੈ।
ਲਾ ਸਕਦਾ ਵੀ ਅੱਗੇ ਤੇ 18 17 ਚ ਜਿੱਤੀ ਹੈ ਕਿ 25 26 ਦੀ, 25 26 ਹਜ਼ਾਰ।
ਅੱਛਾ।
ਸ਼ਰਤ ਰੱਖ ਲੈਣ ਕੋਈ। ਮੇਰੀ 11,000 ਤਨਖਾਹ, ਮੈਂ ਇੱਕ ਮਹੀਨੇ ਤਨਖਾਹ ਦੀ ਸ਼ਰਤ ਲਾ ਸਕਦਾ, ਜ਼ਿਆਦਾ ਤਾਂ ਨਹੀਂ, ਗਰੀਬ ਬੰਦਾ ਮੈਂ। ਅੱਛਾ, 11,000 ਦੀ ਸ਼ਰਤ ਹੈ। ਲਾ ਲਾ।
ਹਾਂ, ਇੱਥੋਂ ਕਹਿੰਦੇ ਕਿ ਪਿਆਰ ਜਿਹੜਾ ਗਰੀਬ ਲੋਕ ਕਰਦੇ ਆ ਬਾਦਲ ਸਾਹਿਬ ਨੂੰ, ਉਹਨੂੰ ਪਤਾ ਕਿ ਮੈਂ 11,000 ਹੀ ਕਮਾਉਣਾ ਤੇ 11,000 'ਚ ਹੀ ਆਪਣਾ ਸਰਕਲ ਚਲਾਉਣਾ, ਫਿਰ ਵੀ ਉਹ ਕਹਿੰਦਾ ਵਾ ਕਿ ਮੈਂ 11,000 ਦੀ ਸ਼ਰਤ ਲਾ ਸਕਦਾ ਕਿ ਬੀਬਾ ਜੀ 25, 26 ਤੋਂ ਪਲੱਸ ਤੇ ਪਲੱਸ ਜਿੱਤੇ ਵੀ ਆ। ਇਸ ਕਰਕੇ ਮੈਂ ਵਿਰੋਧੀਆਂ ਨੂੰ ਕਹਿਣਾ ਕਿ ਵਿਰੋਧ ਨਾ ਕਰੋ ਬਾਦਲ ਸਾਹਿਬ ਦਾ ਤੇ ਕੰਮ ਕਰੋ, ਲੋਕਾਂ 'ਚ ਵਿਚਰੋ। ਰੋਡੇ ਨੇ, ਭਾਈ ਜਸਵੀਰ ਸਿੰਘ ਰੋਡੇ ਨੇ ਇੱਕ ਸੰਸਥਾ ਬਣਾਈ ਸੀ ਕਿ ਅਸੀਂ ਜਿਹੜੇ ਸ਼ਹੀਦ ਪਰਿਵਾਰਾਂ ਤੇ ਜਾਂ 84 ਵਾਲਿਆਂ ਦੇ ਕੁੜੀਆਂ ਦੇ ਵਿਆਹ ਕਰਾਂਗੇ, ਬੜਾ ਫੰਡ ਇਕੱਠਾ ਕੀਤਾ। ਦੱਸ ਦੇ ਰੋਡਾ ਜੇ ਕਿਸੇ ਨੇ ਕਿਸੇ ਦੀ ਮਦਦ ਕੀਤੀ ਹੋਵੇ, ਜਾਂ ਟਕਸਾਲ ਵਾਲੇ ਦੱਸ ਦੇਣ ਕਿਸੇ ਦੀ ਮਦਦ ਕੀਤੀ ਹੋਵੇ, ਜਾਂ ਹੋਰ ਜਥੇਬੰਦੀਆਂ ਕਰਦੇ। ਤੁਸੀਂ ਛੱਡੋ, ਤੁਸੀਂ ਮਾਨ ਨੂੰ ਹੀ ਪੁੱਛ ਲਓ। ਸਰਸੇ ਵਾਲੇ ਸਾਧ ਨੇ ਮਾਨ ਦੀ ਸਪੋਰਟ ਕੀਤੀ, ਰਲੇ ਆ। ਕਿਸੇ ਨੇ ਮਾਨ ਦਾ ਨਾਂ ਲਿਆ? ਬਿਲਕੁਲ ਨਹੀਂ ਲੈਣਾ। ਉਹ ਜਿਹੜਾ ਵੀ ਉਂਗਲ ਉਠਾਊਗਾ, ਉਹ ਇੰਨਾ ਉਹ ਬਾਦਲ ਕੋਲੋਂ ਘਬਰਾਏ ਹੋਏ ਨੇ ਸਾਰੇ ਜਣੇ, ਹਾਏ ਬਾਦਲ, ਹਾਏ ਬਾਦਲ। ਪਤਾ ਕਿਉਂ ਕਰਦੇ ਆ? ਕਿ ਲੋਕ ਪਿਆਰ ਕਰਦੇ, ਦਿਲੋਂ ਪਿਆਰ ਕਰਦੇ ਬਾਦਲ ਸਾਹਿਬ ਦੇ। ਇਸ ਕਰਕੇ ਮੈਂ ਸਮੁੱਚੇ ਜੋਧਪੁਰੀਆਂ ਵੀਰਾਂ ਨੂੰ, ਸਾਰਿਆਂ ਨੂੰ ਮੈਂ ਕਹਿਣਾ ਕਿ ਤੁਸੀਂ ਤਗੜੇ ਹੋਵੋ, ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਕਿਸੇ ਦੇ ਬਹਿਕਾਵੇ ਵਿੱਚ ਨਾ ਆਇਓ। ਤੇ ਹੁਣ ਗਾਂਹ ਫੇਰ ਜਿਮਨੀ ਚੋਣ ਆਉਣ ਵਾਲੀ ਹੈ। ਇਸੇ ਸਾਲ ਦੇ ਵਿੱਚ ਬੜੀਆਂ ਚੋਣਾਂ ਆਉਣੀਆਂ ਵਾ, ਕਾਰਪੋਰੇਸ਼ਨ ਦੀਆਂ ਚੋਣਾਂ ਆਉਣੀਆਂ ਵਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਉਣੀਆਂ ਵਾ। ਤਗੜੇ ਹੋਵੋ ਔਰ ਅਕਾਲੀ ਦਲ ਨੂੰ ਆਪਾਂ ਮਜ਼ਬੂਤ ਕਰੀਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੀਏ। ਜੋ ਬਾਦਲ ਸਾਹਿਬ ਨੇ ਗਰੀਬਾਂ ਵਾਸਤੇ ਕੀਤਾ ਨਾ ਭਰਾਓ, ਕੋਈ ਨਹੀਂ ਜੇ ਕਰ ਸਕਦਾ। ਮੈਂ ਵੀ ਅੱਜ ਜਿਹੜਾ ਰੋਟੀ ਖਾਣ ਡਿਆ ਨਾ, ਇਹ ਬਾਦਲ ਸਾਹਿਬ ਦੀ ਦੇਣ ਹੈ, ਰਣੀਕੇ ਸਾਹਿਬ ਦੀ ਦੇਣ ਵਾ। ਕਿਸੇ ਨੇ ਨਹੀਂ ਜੇ ਪੁੱਛਿਆ, ਕੋਈ ਜਥੇਬੰਦੀ ਨੇ, ਕਿਸੇ ਗਰਮ ਖਿਆਲੀਏ ਨੇ, ਕਿਸੇ ਖਾਲਿਸਤਾਨੀ ਹਮਾਇਤੀਏ ਨੇ, ਕਿਸੇ ਬਾਹਰ ਬੈਠੇ ਸਿੱਖ ਨੇ, ਕਿਸੇ ਨੇ ਨਹੀਂ ਜੋਧਪੁਰੀਆਂ ਦੀ ਬਾਤ ਪੁੱਛੀ ਕਿ ਕਿਸੇ ਨੂੰ ਪੁੱਛ ਲਈਏ ਤੁਸੀਂ ਰੋਟੀ ਵੀ ਖਾਂਦੇ। ਮੈਂ ਕਹਿੰਦਾ ਕਿ ਝੰਡੇ ਪਿੰਡ ਲਾਗੇ ਇੱਕ ਜੋਧਪੁਰੀਆ ਵਿਚਾਰਾ ਭਗਵੰਤ ਸਿੰਘ, ਉਹ ਮਰ ਗਿਆ। ਸੁਣੀ ਜਾਓ ਮੇਰੀ ਗੱਲ। ਉਹਦੇ ਬੱਚੇ ਦਾ ਐਕਸੀਡੈਂਟ ਹੋ ਗਿਆ, ਦਿਮਾਗੀ ਸੱਟ ਲੱਗੀ। ਉਹ ਬੜੇ ਵਾਰੀ ਉਹਨੇ ਐਪਲੀਕੇਸ਼ਨਾਂ ਦਿੱਤੀਆਂ, ਲੋਕਾਂ ਨੂੰ ਕਿਹਾ ਮੇਰੀ ਸਪੋਰਟ ਕਰੋ, ਉਹਦੀ ਮਦਦ ਕਰੋ। ਉਸ ਜੋਧਪੁਰੀ ਦੇ ਬੱਚੇ ਕੋਲ ਦਵਾਈ ਲੈਣ ਜੋਗੇ ਪੈਸੇ ਨਹੀਂ ਜੇ, ਦਵਾਈ ਲੈਣ ਜੋਗੇ। ਤੁਸੀਂ ਖਾਲਿਸਤਾਨ ਨੂੰ ਕੀ ਕਰੀਏ ਅਸੀਂ?
ਤੁਸੀਂ ਬਾਤ ਪੁੱਛੀ ਜੇ, ਇਸ ਕਰਕੇ ਜਦੋਂ ਵੀ ਜੋਧਪੁਰੀਆਂ ਦੀਆਂ ਮੁਸ਼ਕਲਾਂ ਨੂੰ ਸਮਝਿਆ ਤੇ ਬਾਦਲ ਸਾਹਿਬ ਨੇ ਸਮਝਿਆ। ਜੋਧਪੁਰੀਆਂ ਨੂੰ ਦੱਸੋ, ਮੇਰੀ ਸੁਣੋ ਗੱਲ, 14-14 ਲੱਖ ਰੁਪਈਆ 1999 ਵਿੱਚ ਬਾਦਲ ਸਾਹਿਬ ਨੇ ਮਾਫ ਕੀਤਾ, 14-14 ਲੱਖ। ਬੱਸਾਂ ਦੇ ਪਰਮਿਟ ਦਿੱਤੇ। ਆਹ ਬਦਰੀਨਾਥ ਜੀ ਦਾ ਪਹੁੰਚਾ ਪੁਲ ਉਤਰੀ ਉਹਦੇ ਸਾਹਮਣੇ ਦੁਕਾਨਾਂ ਦਿੱਤੀਆਂ ਪੰਜਾਬ ਸਰਕਾਰ ਨੇ ਉਸ ਸਮੇਂ, ਪੈਟਰੋਲ ਪੰਪ ਦੇ ਲਾਇਸੈਂਸ ਦਿੱਤੇ ਔਰ SGPC ਦੇ ਵਿੱਚ ਨੌਕਰੀਆਂ ਦਿੱਤੀਆਂ ਔਰ ਕਈ ਸਹੂਲਤਾਂ ਦਿੱਤੀਆਂ। ਫਿਰ ਵੀ ਜਿਹੜੇ ਨਾ, ਜਿਹੜੇ ਸਾਡੇ ਸਿੱਖ ਨੇ, ਜਿਹੜੇ ਜੋਧਪੁਰੀਏ ਜਾਂ ਦੂਜੇ ਵੀ ਆ, ਮੈਂ ਨਵੰਬਰ 1984 ਵਾਲੇ ਦਾ ਵੀ ਦੱਸ ਦੇਵਾਂ ਕਿ ਕਿੰਨੇ ਘਪਲੇਬਾਜ਼ੀਆਂ ਕਰਦੇ, ਇਹਨਾਂ ਦੇ ਢਿੱਡ ਹਲੇ ਵੀ ਨਹੀਂ ਭਰੇ, ਇਹ ਐਡੇ ਕਿਰਤਘਣ ਹੋ ਗਏ ਨੇ। ਫਿਰ ਵੀ ਆਮ ਦੇ ਨਾਲ ਇੱਕ ਸਾਡਾ ਬਾਬਾ ਮਨਮੋਹਨ ਸਿੰਘ ਆ, ਕਰੋੜਾਂ ਦੀ ਜਾਇਦਾਦ ਹੈ, ਗ੍ਰੰਥੀ ਸਿੰਘ, ਟਕਸਾਲ ਚਲਾਉਣ ਡਿਆ, ਹੈ ਵੀ ਟਕਸਾਲੀ, ਹੈ ਵੀ ਪੰਥਕ ਆਗੂ, ਪ੍ਰਚਾਰਕ। ਕਰੋੜਾਂ ਦੀ ਜਾਇਦਾਦ ਹੋਣ ਦੇ ਬਾਵਜੂਦ ਵੀ ਕਦੀ ਕਾਂਗਰਸ ਦੀ ਝੋਲੀ 'ਚ ਤੇ ਕਦੀ ਆਪ ਦੀ ਝੋਲੀ 'ਚ, ਤੇ ਲੋੜ ਪਏ ਤੇ ਬਾਦਲ ਸਾਹਿਬ ਦੇ ਵੀ ਘਰੇ ਜਾ ਕੇ ਤੇ ਫਤਿਹ ਬੁਲਾ ਕੇ ਤੇ ਫਿਰ ਵਿਦੇਸ਼ਾਂ 'ਚੋਂ ਫੰਡ ਇਕੱਠਾ ਕਰਦਾ। ਕਦੀ ਉਹਨੇ ਕਦੀ ਕਿਸੇ ਜੋਧਪੁਰੀ ਦਾ ਹਾਲ ਪੁੱਛਿਆ? ਕਿਸੇ ਦਾ ਨਹੀਂ ਪੁੱਛਿਆ। ਕੋਈ ਨਹੀਂ ਜੇ ਗਰੀਬ ਦੀ ਬਾਤ ਪੁੱਛਦਾ ਸਿਵਾਏ ਅਕਾਲੀ ਦਲ ਤੋਂ ਬਗੈਰ। ਅਕਾਲੀ ਦਲ ਹੀ ਇੱਕ ਐਸੀ ਪਾਰਟੀ ਹੈ ਜਿਹੜਾ ਗਰੀਬਾਂ ਦੀ ਬਾਂਹ ਫੜ ਸਕਦੀ ਹੈ। ਪੈਨਸ਼ਨ ਅਕਾਲੀ ਦਲ ਨੇ ਲਗਾਈ, ਸ਼ਗਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਹੁਣ ਕਈ ਰੌਲਾ ਪਾਉਂਦੇ ਕਿ ਆਟਾ ਦਾਲ ਦੇ ਕੇ ਨਿਕੰਮਿਆਂ ਕਰ ਦਿੱਤਾ। ਓ ਮੂਰਖੋ, ਜਿਨ੍ਹਾਂ ਦੇ ਘਰ ਰੋਟੀ ਨਹੀਂ ਸੀ ਪੱਕਦੀ, ਉਹਨਾਂ ਦੇ ਘਰ ਰੋਟੀ ਪੱਕਦੀ ਆ। ਸਾਡੇ ਲਾਗੇ ਗੁਆਂਢ ਆ, ਉਹ ਤੇ ਬਾਦਲ ਸਾਹਿਬ ਨੂੰ ਹਮੇਸ਼ਾ ਹੀ ਹੱਥ ਜੋੜਦੇ ਆ। ਉਹ ਮੈਨੂੰ ਹਰ ਵਾਰੀ ਕਹਿੰਦੇ ਆ ਕਿ ਬਾਦਲ ਸਾਹਿਬ ਨੇ ਜਿਹੜੀ ਆਟਾ ਦਾਲ ਦੀ ਸਕੀਮ ਚਲਾਈ ਸੀ ਨਾ, ਉਹਦੇ ਨਾਲ ਸਾਡਾ ਘਰ ਦਾ ਸਰਕਲ ਚੱਲਦਾ ਸੀ ਤੇ ਜਿਹੜੀ ਸਾਡੀ ਕਮਾਈ ਸੀ ਉਹ ਅਸੀਂ ਰੱਖ ਕੇ ਤੇ ਆਪਣੇ ਮਕਾਨ ਬਣਾ ਲਏ, ਲੋਕਾਂ ਨੇ ਕਾਰੋਬਾਰ ਸੈੱਟ ਕਰ ਲਏ ਜਿਹੜੇ ਸਿਆਣੇ ਆ। ਤੇ ਜਿਹੜੇ ਨਸ਼ੇੜੀ ਆ, ਜਿਹਨੇ ਨਸ਼ੇ ਕਰਦੇ, ਉਹ ਅੱਜ ਤੱਕ ਨਾ ਕਦੀ ਕਾਮਯਾਬ ਹੋਏ ਤੇ ਨਾ ਹੋਣੇ। ਕੋਈ ਤਰੀਕਾ, ਕੋਈ ਡਿਸਿਪਲਿਨ ਦੇ ਵਿੱਚ ਰਹੋ। ਔਰ ਮੈਂ ਸਾਰਿਆਂ ਨੂੰ ਕਹਿਣਾ ਕਿ ਤੁਸੀਂ ਤਗੜੇ ਹੋਵੋ। ਜੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਚੰਗਾ ਵੇਖਣਾ ਚਾਹੁੰਦੇ ਹੋ, ਪੰਜਾਬ ਦਾ ਭਵਿੱਖ ਚੰਗਾ ਵੇਖਣਾ ਚਾਹੁੰਦੇ ਹੋ, ਆਪ ਚੰਗੀ ਜ਼ਿੰਦਗੀ ਜੀਣਾ ਚਾਹੁੰਦੇ ਹੋ, ਇਹ ਇਸ ਅਕਾਲੀ ਦਲ ਦਾ ਸਾਰਨਾਮਤਾ ਇਤਿਹਾਸ ਆ, ਬਹੁਤ ਵੱਡਾ ਇਤਿਹਾਸ ਆ ਔਰ ਹਮੇਸ਼ਾ ਇਹ ਗਰੀਬਾਂ ਦੇ ਨਾਲ ਖੜੀ ਆ ਪਾਰਟੀ। ਔਰ ਜੋ ਸਹੂਲਤਾਂ ਹਰ ਵਰਗ ਨੂੰ ਦਿੱਤੀਆਂ, ਜ਼ਿਮੀਂਦਾਰਾਂ ਨੂੰ ਦਿੱਤੀਆਂ ਵਾ, ਮਜ਼੍ਹਬੀ ਸਿੰਘਾਂ ਨੂੰ ਦਿੱਤੀਆਂ ਵਾ, ਹਰ ਵਰਗ ਨੂੰ ਦਿੱਤੀਆਂ। ਔਰ ਆਪਾਂ ਫਿਰ ਉਹੋ ਜਿਹੀ ਗਲਤੀ ਨਾ ਕਰੀਏ ਜੋ ਪਿੱਛੇ ਗਲਤੀ ਕਰ ਲਈ ਆ। ਹੁਣ ਐਰਕੀ ਕਾਂਗਰਸ ਨੇ ਵੀ ਕਿਹਾ ਸੀ ਕਿ ਅਸੀਂ 1 ਲੱਖ ਰੁਪਈਆ ਸਾਲ ਪ੍ਰਤੀ ਦੇਵਾਂਗੇ। ਜੇ ਆਮ ਦੀ ਸਰਕਾਰ 1000 ਰੁਪਈਆ ਘਰ ਪ੍ਰਤੀ ਨਹੀਂ ਦੇ ਸਕੀ ਤੇ ਕਾਂਗਰਸ 1 ਲੱਖ ਰੁਪਈਆ ਸਾਲ ਪ੍ਰਤੀ ਕਿੱਥੋਂ ਦਊਗੀ? ਨਹੀਂ ਦਿੱਤਾ ਜਾਣਾ। 8,500 ਰੁਪਈਆ ਮਹੀਨਾ ਬਣਦਾ ਜੀ। ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ ਤੇ ਗਰਮ ਖਿਆਲੀਆਂ ਦੇ ਮਗਰ ਨਾ ਲੱਗਿਓ। ਅੱਗੇ ਪੰਜਾਬ ਦੀ ਨੌਜਵਾਨੀ ਇਹਨਾਂ ਨੇ ਗਰਕ ਕਰ ਦਿੱਤੀ, ਖਰਾਬ ਕਰ ਦਿੱਤੀ, ਮਰਾ ਦਿੱਤੀ ਹੈ। ਲੋਕਾਂ ਦੇ ਘਰਾਂ ਦੇ ਚੁੱਲ੍ਹਿਆਂ 'ਚ ਘਾਹ ਖਲੋਤੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਗੜੇ ਹੋਵੋ, ਪੜ੍ਹਾਈ ਕਰੋ, ਪੜ੍ਹੋ, ਕੋਰਸ ਕਰੋ, ਅਫਸਰ ਬਣੋ, IPS ਬਣੋ, PPS ਬਣੋ, ਵੱਡੇ ਵੱਡੇ ਅਹੁਦਿਆਂ ਤੇ ਬਣੋ। ਅੱਜ ਪੰਜਾਬ ਦੇ ਵਿੱਚ ਬਾਹਰਲੇ ਕੰਟਰੀਆਂ ਦੇ, ਬਾਹਰਲੇ ਬੰਦੇ, ਸੂਬਿਆਂ ਦੇ, ਬਿਹਾਰ ਤੇ ਯੂਪੀ ਬਿਹਾਰ ਦੇ ਬੰਦੇ ਆਣ ਕੇ ਤੁਹਾਡੇ ਤੇ ਅਫਸਰ ਲੱਗੇ ਨੇ। ਥੋੜ੍ਹਾ ਧਿਆਨ ਰੱਖਿਆ ਕਰੋ, ਆਪ ਬਚੋ, ਆਪਣੇ ਬੱਚਿਆਂ ਨੂੰ ਬਚਾਓ। ਔਰ ਇਹ ਤਾਂ ਹੋਣਾ ਜੇ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਅਕਾਲੀ ਦਲ ਦਾ ਸਾਥ ਦਈਏ, ਅਕਾਲੀ ਦਲ ਨੂੰ ਕਾਮਯਾਬ ਕਰੀਏ। ਔਰ ਮੈਂ ਤੇ ਜੋਧਪੁਰੀਆਂ ਦਾ ਤੇ ਧਰਮੀ ਫੌਜੀਆਂ ਦਾ, ਨਵੰਬਰ 1984 ਦਾ ਸਾਰਿਆਂ ਦਾ ਮੁੱਦਾ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੇ ਕੋਲੇ ਚੁੱਕਿਆ ਵਾ। 22 ਤਰੀਕ ਦਾ ਮੈਨੂੰ ਟਾਈਮ ਦਿੱਤਾ। ਭਰਾਓ, ਮੈਂ ਆਪਣੇ ਵੀਰਾਂ ਦੇ, ਆਪਣੇ ਭਰਾਵਾਂ ਦੇ, ਗਰੀਬ ਵਰਗ ਦੇ ਮਸਲੇ ਹੱਲ ਕਰਾਉਣ ਵਾਸਤੇ 22 ਤਰੀਕ ਨੂੰ ਪ੍ਰਧਾਨ ਸਾਹਿਬ ਨੂੰ ਮਿਲੂੰਗਾ। ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਬਾਦਲ ਸਾਹਿਬ ਦਾ, ਰਣੀਕੇ ਸਾਹਿਬ ਦਾ, ਧਾਮੀ ਸਾਹਿਬ ਦਾ, ਜਿਨ੍ਹਾਂ ਨੇ ਦਾਸ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਦਾ ਮੌਕਾ ਦਿੱਤਾ। ਨਹੀਂ ਤੇ ਬਹੁਤ ਮਾੜੇ ਹਾਲ ਆ ਪਾਰਟੀਆਂ ਦੇ ਔਰ ਕੋਈ ਕਿਸੇ ਦੀ ਬਾਤ ਨਹੀਂ ਜੇ ਪੁੱਛਦਾ। ਮੈਂ ਫਿਰ ਆਪਣੇ ਭਾਈਚਾਰੇ ਨੂੰ, ਗਰੀਬ ਨੂੰ ਕਹਿਣਾ ਕਿ ਤਗੜੇ ਹੋ ਕੇ ਅਕਾਲੀ ਦਲ ਨੂੰ ਸਾਥ ਦਿਓ, ਲਾਮਬੰਦ ਹੋ ਜਾਓ, ਆਪਣੀ ਮਾਂ ਬੋਲੀ ਪਾਰਟੀ ਨਾਲ ਜੁੜ ਜਾਓ, ਆਪਣੇ ਵਿਰਸੇ ਨਾਲ ਜੁੜ ਜਾਓ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੋ। ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਪੰਜਾਬ ਸੁਰੱਖਿਅਤ ਕਦੀ ਹੋ ਹੀ ਨਹੀਂ ਸਕਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਤਗੜੇ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।